ਅੱਜ SKM ਵੱਲੋਂ ਭਾਰਤ ਦੇ ਸਾਰੇ ਕਸਬੇ ਪਿੰਡਾਂ ਦੇ ਵਿੱਚ ਨੈਸ਼ਨਲ ਹਾਈਵੇ ਤੇ ਸਟੇਟ ਹਾਈਵੇ ਦੇ ਉੱਪਰ ਲੱਖਾਂ ਟਰੈਕਟਰ ਖੜੇ ਕਰਕੇ WTO ਦੇ ਖਿਲਾਫ ਅੱਜ ਪ੍ਰਦਰਸ਼ਨ ਕੀਤਾ ਗਿਆ। ਉਹਦੇ ਵਿੱਚ ਕਿਉਂਕਿ ਅਬੂ ਧਾਬੀ ਦੇ ਵਿੱਚ 26, 27, 28, 3 ਦਿਨ WTO ਦੀ ਮੀਟਿੰਗ ਹੋ ਰਹੀ ਆ। ਅਸੀਂ ਕਹਿੰਦੇ ਆ ਵੀ ਖੇਤੀਬਾੜੀ ਨੂੰ ਜਿਹੜਾ WTO ਤੋਂ ਬਾਹਰ ਰੱਖਿਆ ਜਾਵੇ, ਕਿਉਂਕਿ ਜੇ WTO ਦੇ ਵਿੱਚ ਖੇਤੀਬਾੜੀ ਕਿਸਾਨਾਂ ਨੂੰ ਲੈ ਕੇ ਆਉਂਦੇ ਆ ਤਾਂ ਉਹਦੇ ਨਾਲ ਇੱਕ ਵੱਡਾ ਨੁਕਸਾਨ ਸਾਡਾ ਇੰਡੀਆ ਦਾ, ਭਾਰਤ ਦਾ, ਪੰਜਾਬ ਦਾ ਹੋ ਜੂ, ਕਿਉਂਕਿ ਦੁੱਧ ਵੀ ਬਾਹਰੋਂ ਸਾਰਾ ਆਜੂ, ਸਾਰੋਂ ਪੋਲਟਰੀ ਦਾ ਸਾਰਾ ਸਮਾਨ ਬਾਹਰੋਂ ਆਜੂ, ਸਾਰੋਂ ਫਸਲਾਂ ਜਿਹੜੀਆਂ ਨੇ ਉਹ ਸਿੱਟਦੇ ਆ, ਕਿਉਂਕਿ ਉੱਥੇ ਵੱਡੀਆਂ ਸਬਸਿਡੀਆਂ ਨੇ, ਉਹ ਸਸਤੇ 'ਚ ਪੈਦਾ ਕਰ ਲੈਂਦੇ ਆ। ਉੱਥੇ ਡੀਜ਼ਲ ਤੇ ਸਬਸਿਡੀ ਆ, ਉੱਥੇ ਸਾਰੀਆਂ ਖਾਦਾਂ ਤੇ ਸਬਸਿਡੀ ਆ। ਵੱਡੀਆਂ ਸਬਸਿਡੀਆਂ ਦੇ ਕੇ ਸਾਡੇ 'ਚ ਅਨਾਜ ਇੱਥੇ ਸਿੱਟ ਦੇਣਗੇ ਤੇ ਸਾਡਾ ਅਨਾਜ ਇੱਥੇ ਫਿਰ ਕਿਸੇ ਨੇ ਪੁੱਛਣਾ ਨਹੀਂ। ਉਹਦੇ ਵਿਰੋਧ 'ਚ ਅੱਜ ਅਸੀਂ ਸਾਰੇ ਦੇਸ਼ ਦੇ ਵਿੱਚ ਇਹ ਟਰੈਕਟਰ ਖੜੇ ਕਰਕੇ ਪ੍ਰਦਰਸ਼ਨ ਕਰ ਰਹੇ ਹਾਂ। ਤੇ ਦੂਸਰਾ, ਅਸੀਂ ਪੰਜਾਬ ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਹਾਂ, ਜਿਹੜਾ ਇੱਕ ਸਾਡਾ ਮੁੰਡਾ ਸ਼ਹੀਦ ਹੋਇਆ ਬਾਰਡਰਾਂ ਤੇ, ਉਹਨੂੰ ਅਜੇ ਇਨਸਾਫ ਨਹੀਂ ਮਿਲਿਆ। ਉਹਨਾਂ ਦੇ ਜਿਨ੍ਹਾਂ ਨੇ ਹਮਲੇ ਕੀਤੇ ਆ ਕਿਸਾਨਾਂ ਤੇ, ਫੌਰੀ ਤੌਰ ਤੇ ਅਸੀਂ ਕਹਿੰਦੇ ਹਾਂ 302 ਦੇ ਹਰਿਆਣੇ ਦੇ ਮੁੱਖ ਮੰਤਰੀ, ਹਰਿਆਣੇ ਦੇ ਡੀਜੀ, ਹਰਿਆਣੇ ਦੇ ਗ੍ਰਹਿ ਮੰਤਰੀ ਖਿਲਾਫ ਪਰਚੇ ਦਰਜ ਕੀਤੇ ਜਾਣ। ਇਹ ਪੰਜਾਬ ਸਰਕਾਰ ਨੂੰ ਅਸੀਂ ਵਾਰਨਿੰਗ ਦੇਣ ਆਏ ਹਾਂ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਵੱਡਾ ਸੰਘਰਸ਼ ਵੱਲ ਜਾਵਾਂਗੇ ਤੇ ਆਉਣ ਵਾਲੀ 14 ਤਰੀਕ ਨੂੰ ਅਸੀਂ ਦਿੱਲੀ ਪਹੁੰਚਾਂਗੇ। ਉੱਥੇ ਅਸੀਂ ਇੱਕ ਵੱਡੀ ਮਹਾਪੰਚਾਇਤ, ਉਹ ਗਰਾਊਂਡ ਦੇ ਵਿੱਚ ਅਸੀਂ ਵੱਡੀ ਮਹਾਪੰਚਾਇਤ ਕਰਾਂਗੇ, ਜਿਹਦੇ 'ਚ ਲੱਖਾਂ ਕਿਸਾਨ ਦੇਸ਼ ਦੇ ਵਿੱਚੋਂ ਸ਼ਾਮਲ ਹੋਣਗੇ। ਧੰਨਵਾਦ।